ਬਠਿੰਡਾ ਦੇ ਪਿੰਡ ਜੋਗਾਨੰਦ ਵਿਖੇ ਇੱਕ ਸਲੂਨ ਦਾ ਕੰਮ ਕਰਦੇ ਵਿਅਕਤੀ ਦੀ ਬੁਰੀ ਤਰ੍ਹਾਂ ਕੁੱਟਮਾਰ, ਉਸਨੇ ਨਸ਼ਾ ਤਸਕਰਾਂ ਦੀ ਸ਼ਿਕਾਇਤ ਕਰਨ ਤੇ ਲਗਾਏ ਕੁੱਟਮਾਰ ਕਰਨ ਦੇ ਦੋਸ਼। ਕਿਹਾ ਉਸਨੇ ਕੀਤੀ ਸੀ ਨਸ਼ਾ ਤਸਕਰਾਂ ਦੀ ਸ਼ਿਕਾਇਤ। ਦੂਜੇ ਪਾਸੇ ਐਸਪੀ ਸਿਟੀ ਨੇ ਇਹਨਾਂ ਦੋਸ਼ਾਂ ਨੂੰ ਨਕਾਰਿਆ, ਕਿਹਾ ਇਹਨਾਂ ਦੀ ਆਪਸ ਵਿੱਚ ਸੀ ਲੜਾਈ। ਮਾਮਲਾ ਬਠਿੰਡਾ ਜ਼ਿਲ੍ਹੇ ਦੇ ਪਿੰਡ ਜੋਗਾਨੰਦ ਦਾ, ਜਿੱਥੇ ਬੀਤੀ ਕੱਲ ਸ਼ਾਮ ਨੂੰ ਇੱਕ ਨੌਜਵਾਨ ਦੀ ਸਲੂਨ ਤੇ ਆ ਕੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਦੋਸ਼ ਲਗਾਏ ਨੇ ਕਿ ਉਹਨਾਂ ਵੱਲੋਂ ਕੁਝ ਨਸ਼ਾ ਤਸਕਰਾਂ ਦੀ ਸ਼ਿਕਾਇਤ ਕੀਤੀ ਸੀ, ਜਿਸ ਨੂੰ ਲੈ ਕੇ ਉਹਨਾਂ ਦੀ ਕੁੱਟਮਾਰ ਕੀਤੀ ਹੈ। ਤਾਂ ਜਦ ਇਸ ਸੰਬੰਧੀ ਐਸਪੀ ਸਿਟੀ ਨਰਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਦੀ ਆਪਸੀ ਲੜਾਈ ਸੀ, ਕਿਸੇ ਤਰ੍ਹਾਂ ਦਾ ਕੋਈ ਨਸ਼ੇ ਦਾ ਮਾਮਲਾ ਨਹੀਂ ਹੈ। ਤਾਂ ਇਹਨਾਂ ਨੇ ਆਪਸੀ ਲੜਾਈ ਨੂੰ ਇਸ ਮਾਮਲੇ ਦੇ ਵੱਲ ਜੋੜ ਕੇ ਇਸ ਨੂੰ ਆਪਣਾ ਨਸ਼ਾ ਤਸਕਰਾਂ ਵੱਲੋਂ ਕੁੱਟਮਾਰ ਕਰਨ ਦਾ ਦੋਸ਼ ਲਗਾਇਆ ਹੈ ਅਤੇ ਇਹ ਸਰਾਸਰ ਗਲਤ ਹਨ। ਉਹਨਾਂ ਵੱਲੋਂ ਇਸ ਮਾਮਲੇ ਦੀ ਛਾਣਬੀਣ ਕੀਤੀ ਜਾ ਰਹੀ ਹੈ ਅਤੇ ਜਿਹੜੇ ਵਿਅਕਤੀਆਂ ਵੱਲੋਂ ਇਹਨਾਂ ਦੀ ਕੁੱਟਮਾਰ ਕੀਤੀ ਹੈ, ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਨੂੰ ਜਲਦੀ ਹੀ ਉਹਨਾਂ ਵੱਲੋਂ ਗ੍ਰਿਫਤਾਰ ਕੀਤਾ ਜਾਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਇਹ ਪੀੜਤ ਲੋਕ ਅਤੇ ਐਸਪੀ ਸਿਟੀ ਨਰਿੰਦਰ ਸਿੰਘ ਇਸ ਮਾਮਲੇ ਨੂੰ ਲੈ ਕੇ।
ਹਾਂਜੀ, ਕੀ ਨਾਮ ਆ ਤੁਹਾਡਾ?
ਤੇ ਮੇਰਾ ਨਾਮ ਗਗਨਦੀਪ ਆ।
ਕਿਹੜਾ ਪਿੰਡ ਆ?
ਪਿੰਡ ਬਈ ਜੋਗਾਨੰਦ।
ਕੀ ਹੋਇਆ ਕੀ ਅੱਜ?
ਤੇ ਅਸੀਂ ਪਿੰਡ ਚ ਨਸ਼ੇ ਦੇ ਵਿਰੁੱਧ ਤੇ ਸੀ, ਅਸੀਂ ਆਖਿਆ ਵੀ ਅਸੀਂ ਗੋਲੀਆਂ ਜਾਂ ਕੋਈ ਚਿੱਟਾ ਉਹਨੂੰ ਰੋਕਦੇ ਸੀ। ਅਸੀਂ ਕੰਪਲੇਂਟ ਕੀਤੀ ਬਈ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਅੱਜ ਅਣਪਛਾਤੇ ਬੰਦੇ ਸੀ ਸਾਡੇ ਪਿੰਡ ਦੇ ਵਿੱਚ ਸੀਗੇ ਦੋ ਚਾਰ, ਪੰਦਰਾਂ ਵੀਹ ਜਾਣੇ ਨੇ ਆ ਕੇ ਸਲੂਨ ਤੇ ਕੁੱਟਿਆ ਮੈਨੂੰ ਬਹੁਤ ਜ਼ਿਆਦਾ।
ਇਸੇ ਕਰਕੇ ਕੁੱਟਿਆ ਵੀ ਤੁਸੀਂ ਸ਼ਿਕਾਇਤ ਕੀਤੀ ਸੀ?
ਹਾਂਜੀ ਬਈ।
ਕਿਹਨੂੰ ਸ਼ਿਕਾਇਤ ਕੀਤੀ ਸੀ?
ਅਸੀਂ ਬਈ ਥਰਮਲ ਥਾਣਾ ਸੈਂਟਰ ਜੇਲ੍ਹ ਕੋਲ ਸਾਨੂੰ ਚੌਂਕੀ ਦੇ ਉੱਥੇ ਵੀ ਕੀਤੀ ਬਈ। ਅਸੀਂ ਐਸਐਸਬੀ ਦੇ ਵੀ ਅੱਜ ਜਾ ਕੇ ਵੇਖ ਹੋਏ ਸੀ ਉੱਥੇ ਵੀ ਬਈ। ਜਾਂ ਸਾਡੇ ਹਜੇ ਅੱਜ ਉਹ ਕਹਿੰਦੇ ਕੱਲ ਸਾਡੀ ਉਹ ਵੀ ਰਿਪੋਰਟ ਅਰਜ਼ੀ ਜਾਊਗੀ ਅੱਗੇ, ਫਿਰ ਅੱਗੇ ਅਸੀਂ ਗੱਲ ਕਰਾਂਗੇ।
ਤੁਹਾਡੇ ਮਾਰਾ ਕੀ ਹੈ?
ਮਾਰੇ ਬਈ ਕੰਬੇ ਸੀ, ਰੈਂਗਲੇ ਸੀ, ਇੱਕ ਕੋਲੇ ਕੱਟੀ ਵੀ ਸੀ, ਹੋਰ ਵੀ ਸੰਦ ਬਹੁਤ ਸੀ, ਗੱਡੀ ਭਰ ਕੇ ਲਏ ਸੀ ਬਈ ਉਹ।
ਕਿੰਨੇ ਕੁ ਬੰਦੇ ਸੀ ਉਹ?
ਪੰਦਰਾਂ ਵੀਹ ਜਾਣੇ ਸੀ ਬਈ ਉਹ।
ਹਾਂਜੀ ਜੀ, ਕੀ ਨਾਮ ਆ ਤੁਹਾਡਾ, ਕਿਹੜੀ ਪਿੰਡ ਹੈ?
ਮੈਂ ਸਰ ਨੌਜਵਾਨ ਵੈਲਫੇਅਰ ਸੁਸਾਇਟੀ ਦਾ ਵਲੰਟੀਅਰ ਹਾਂ ਜੀ।
ਕੀ ਨਾਮ ਤੁਹਾਡਾ?
ਅਹ ਸਾਡਾ ਮੇਰਾ ਨਾਮ ਹੈ ਅਤੁਲ ਜੈਨ ਜੀ।
ਕੀ ਮਾਮਲਾ ਹੋਇਆ?
ਸਰ, ਇਹ ਮਾਮਲਾ ਸੀਗਾ ਜੀ, ਕੋਈ ਇਹ ਦੁਕਾਨ ਤੇ ਸੀਗੀ ਜੀ, ਮੁੰਡਾ ਜਿਹੜਾ ਸਲੂਨ ਚਲਾਉਂਦਾ ਮੁੰਡਾ ਇਹ ਜੋਗਾਨੰਦ ਜੀ, ਇਹਨਾਂ ਨੇ ਨਾ ਕੋਈ ਕੰਪਲੇਂਟ ਲਿਖਾਈ ਸੀ ਕਿਸੇ ਨਸ਼ਾ ਵੇਚਣ ਵਾਲੇ ਦੇ ਖਿਲਾਫ ਤੇ ਇਹਨੂੰ ਇਹਨੇ ਫੇਰੇ ਲਿਖਾਈ ਸੀਗੀ।
ਕਿੰਨੇ ਵਜੇ?
ਉਹਨਾਂ ਨੇ ਮੁੰਡੇ ਆ ਗਏ, ਪੰਦਰਾਂ ਵੀਹ ਮੁੰਡੇ ਆ ਕੇ ਇਹਨੂੰ ਕੁੱਟ ਕੇ ਗਏ ਆ ਜੀ ਦੁਕਾਨ ਤੇ।
ਸੱਟਾਂ ਕਿੰਨੀਆਂ ਕੁ ਵੱਜੀਆਂ?
ਸੱਟਾਂ ਹੈਗੀ ਜੀ, ਇਹਦੇ ਅਹ ਉਂਗਲ ਤੇ ਸੱਟ ਹੈਗੀ ਹੈ ਜੀ, ਚੈਸਟ ਤੇ ਆ, ਸ਼ੋਲਡਰ ਤੇ ਆ, ਪੈਰ ਤੇ ਹੈਗੀ ਜੀ।
ਹਾਂਜੀ ਸੁਬਾ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਹੈ?
ਜਸਵਿੰਦਰ ਕੌਰ, ਪਿੰਡ ਜੋਗਾਨੰਦ ਜੀ।
ਕੀ ਹੋਇਆ ਕੀ ਅੱਜ ਜਿਹੜੇ ਕੁੱਟਮਾਰ ਕੀਤੀ?
ਕੁੱਟਮਾਰ ਕੀਤੀ, ਨਸ਼ਾ ਵੇਚਦੀ ਸੀਗੀ ਬਹੁਤ ਜ਼ਿਆਦਾ, ਚਿੱਟਾ, ਗੋਲੀਆਂ, ਕੈਪਸੂਲ ਵੇਚਦੀ ਸੀਗੀ। ਮੇਰੇ ਬੇਟੇ ਨੇ ਸ਼ਿਕਾਇਤ ਕਰਤੀ ਵੀ ਚਿੱਟਾ ਵੇਚਦੀ ਹੈਗੀ। ਪੰਦਰਾਂ ਬੰਦੇ ਬਾਹਰੋਂ ਮਿਲਾ ਲਏ ਉਹਨੇ ਇੱਕ ਉਹਦਾ ਆਮਣਾ ਸੀਗਾ ਨਾਲ। ਪੰਦਰਾਂ ਬੰਦੇ ਬਾਹਰੋਂ ਮਿਲਾ ਲਏ ਵੀਰ ਜੀ ਉਹਨੇ। ਮੇਰੇ ਬੇਟੇ ਦੀ ਸਲੂਨ ਤੇ ਆ ਕੇ ਕੁੱਟਮਾਰ ਕੀਤੀ, ਬਹੁਤ ਜ਼ਿਆਦਾ ਕੁੱਟਮਾਰ ਕੀਤੀ। ਇੱਕ ਮੁੰਡਾ ਬਾਲ ਕਟਾਉਣ ਆਇਆ ਸੀ, ਉਹਦੀ ਵੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ। ਇੱਕ ਉਹ ਬੇਟਾ ਖੜਾ ਗਾ, ਉਹਦੀ ਵੀ ਕੁੱਟਮਾਰ ਕੀਤੀ। ਤਿੰਨ ਚਾਰ ਜਣਿਆਂ ਦੀ ਕੁੱਟਮਾਰ ਕਰ ਗਏ, ਵੀਹ ਪੱਚੀ ਬੰਦੇ ਸੀ। ਗੱਡੀ ਕਿਹੜੀ ਆਈ ਸੀ ਪੁੱਛੀ ਰੋਖਣੀ, ਕਿਹੜੀ ਗੱਡੀ ਆਈ ਸੀਗੀ ਜੀ।
ਕਾਰਨ ਕੀ ਸੀ, ਕਿਉਂ ਤੁਸੀਂ ਗੋਲੀ ਆਪ ਕੁੱਟਮਾਰ ਕੀਤੀ ਹੈ? ਕਾਹਦੇ ਨਾਲ ਕੀ ਮਾਰਿਆ ਕੀ ਸੀ?
ਉਹਨਾਂ ਕੋਲੇ ਕਿਰਚਾਂ ਸੀਗੀਆਂ ਵੀਰ ਜੀ, ਆਹ ਡੰਡੇ ਜੇ ਸੀ, ਢੇਸਲੇ ਧੂਸਲੇ ਜੇ, ਉਹ ਮਾਰ ਗਏ।
ਕਿੱਥੇ ਸ਼ਿਕਾਇਤ ਕੀਤੀ ਤੁਸੀਂ?
ਅਸੀਂ ਵੀਰ ਜੀ ਥਰਮਲ ਥਾਣੇ ਵੀ ਕੀਤੀ ਸੀ। ਥਰਮਲ ਥਾਣੇ ਵਾਲੇ ਐਸਐਚਓ ਸਾਹਿਬ ਨੂੰ ਮੈਂ ਤਿੰਨ ਕੈਪਸੂਲ ਦੇ ਕੇ ਆਈ ਸੀਗੀ ਵੀ ਇਹਦੇ ਕੋਲੇ ਵੀ ਇਹ ਆਹ ਤੰਗ ਪਰੇਸ਼ਾਨ ਕਰਦੀ ਹੈਗੀ ਸਾਨੂੰ, ਵੀ ਬਹੁਤ ਜਵਾਕਾਂ ਦੀ ਬਰਬਾਦੀ ਲਿਆਉਣ ਤੇ ਆਈ ਪਈ ਆ। ਜਦ ਅਸੀਂ ਇਹਦੀ ਦਰਖਾਸਤ ਦਿੱਤੀ, ਐਸਐਚਓ ਨੂੰ ਜਾ ਕੇ ਦੱਸਿਆ, ਪਰਸੋਂ ਸਾਡੇ ਰਾਤੀ ਡਲੇ ਮਾਰ ਗਈ। ਚੱਲ ਅਸੀਂ ਡ- ਡਲਿਆਂ ਵਾਲੇ ਵੀ ਐਸਐਚਓ ਨੂੰ ਕਿਹਾ, ਇੱਕ ਥਾਣੇਦਾਰ ਆ ਉਹਨੂੰ ਵੀ ਕਿਹਾ ਅਸੀਂ। ਅੱਜ ਤਾਂ ਉਹਨੇ ਜਮੀ ਹੱਦ ਹੀ ਕਰਤੀ, ਕਹਿੰਦੀ ਉਹ ਇੱਕ ਠੋਕਦੀ ਵੀ ਮੈਂ ਹੀ ਵੇਚੂੰਗੀ, ਮੈਨੂੰ ਤੁਸੀਂ ਕੌਣ ਆ ਰੋਕਣ ਵਾਲੇ, ਮੈਂ ਤੁਹਾਨੂੰ ਪਿੰਡ ਚੋਂ ਕੱਢ ਦੂੰਗੀ, ਮੈਂ ਇੱਥੇ ਆਹੀ ਕੁਝ ਕਰੂੰਗੀ।
ਹਾਂਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਗੁਰਦੀਪ ਸਿੰਘ ਜੀ।
ਕੀ ਹੋਇਆ ਅੱਜ ਜਿਹੜੀ ਕੁੱਟਮਾਰ ਕੀਤੀ ਹੈ?
ਇੱਥੇ ਜੀ ਚਾਰ ਪੰਜ ਬੰ- ਗ- ਬੰਦੇ ਆਏ ਸੀ, ਅੰਦਰ ਵੜ ਗਏ ਰੂਮ 'ਚ ਤੇ ਇਹਨਾਂ ਨੂੰ ਬਾਵਾ ਮਾਰਿਆ ਮੂਰਾ, ਡੰਡੇ ਡੁੰਡੇ ਬਾਵਾ।
ਕਾਹਦੇ ਕਿੱਥੇ ਕੀ ਕਹਿੰਦੇ ਸੀ ਉਹ?
ਉਹ ਤਾਂ ਕਹਿੰਦੇ ਅਸੀਂ ਇਹਨੂੰ ਵੇਚਾਂਗੇ ਸਮਾਨ, ਪੈਸੇ ਪੂਸੇ ਵੇਚਦੇ ਸੀਗੇ ਉਹ, ਤੇ ਇਹਨੂੰ ਮਾਰ ਗਏ ਤੇ ਬਾਵਾ ਭੱਜ ਗਿਆ ਉੱਥੋਂ ਤੇ ਇਹਨਾਂ ਨਾਲ ਬੱਚਤ ਰਹਿ ਗਈ ਜੀ, ਬਾਵਾ ਮਾਰ ਗਏ ਜੀ।
ਸਰ, ਕੀ ਨਾਮ ਹੈ ਤੁਹਾਡਾ ਤੇ ਇਸ ਪਰ ਕੁੱਟਮਾਰ ਵਾਲਾ ਪੇਸ਼ੈਂਟ ਹੈ, ਕੀ ਮਾਮਲਾ ਹੈ?
ਹਾਂਜੀ, ਮੈਂ doctor Gurjeevan Singh, M O civil hospital Bathinda. ਤੇ ਪੇਸ਼ੈਂਟ ਆਇਆ ਜੀ ਤੇਈ ਸਾਲ ਦਾ ਮੁੰਡਾ, ਤੇ ਇਹਨਾਂ ਦੀ ਜੋਗਾਨੰਦ ਤੋਂ ਆਏ ਨੇਗੇ। ਉਹਨਾਂ ਦੀ ਕੋਈ ਲੜਾਈ ਵਗੈਰਾ ਹੋਈ ਹੈ ਜੀ, ਇੱਥੇ ਕੁੱਟਮਾਰ ਕਰਕੇ ਆਏ ਆ।
ਕੀ ਲੱਗਦਾ, ਕਿੰਨੇ ਕੁ ਸੱਟਾਂ ਸੁੱਟਾਂ ਲੱਗੀਆਂ ਹੋਈਆਂ?
ਸੱਟਾਂ ਫਿਲਹਾਲ ਤਾਂ ਠੀਕ ਨੇ, ਬਾਕੀ ਅੱਗੇ ਦੇਖਾਂਗੇ, ਐਕਸਰੇ ਵਗੈਰਾ ਕਰਵਾਵਾਂਗੇ, ਉਸ ਤੋਂ ਬਾਅਦ ਕਲੀਅਰ ਹੋਏਗਾ।
ਕੀ ਕਹਿੰਦੇ ਨੇ ਉਹ ਵੀ ਕਿਉਂ ਕੁੱਟਿਆ, ਕੀ ਲੱਗਿਆ ਕੁਛ ਪਤਾ ਨਹੀਂ?
ਏਦਾਂ ਤਾਂ ਕੁਛ ਨਹੀਂ ਦੱਸਿਆ ਜੀ, ਤਾਂ ਫਿਲਹਾਲ ਇਹੀ ਦੱਸਿਆ ਹੈਗਾ ਵੀ ਕੁੱਟਮਾਰ ਹੋਈ ਹੈ ਜੀ।
ਸਰ, ਕੀ ਮਾਮਲਾ ਸਾਹਮਣੇ ਆਇਆ? ਇੱਕ ਹਸਪੀਟਲ 'ਚ ਬੰਦੇ ਐਡਮਿਟ ਨੇ, ਕਹਿ ਰਹੇ ਕਿ ਨਸ਼ਾ ਤਸਕਰ ਦੀ ਕੰਪਲੇਂਟ ਕਰਨ ਤੇ ਕੁੱਟਮਾਰ ਹੋਈ ਹੈ, ਸੱਚਾਈ ਕੀ ਹੈ?
ਅ, ਇਹ ਇੱਕ ਲੜਕਾ ਗਗਨਦੀਪ ਸਿੰਘ ਅ, ਜੋ ਕਿ ਪਿੰਡ ਜੋਗਾਨੰਦ ਦਾ ਰਹਿਣ ਵਾਲਾ ਹੈ, ਇਹ ਕੱਲ ਬਲੰਟ ਇੰਜਰੀਜ਼ ਨਾਲ ਲੱਗਣ ਨਾਲ ਜਿਹੜਾ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਦਾਖਲ ਹੋਇਆ ਸੀਗਾ। ਅ, ਇਸ ਦੇ ਵਿੱਚ ਥਾਣਾ ਕੈਂਟ ਦੀ ਟੀਮ ਵੱਲੋਂ ਵੈਰੀਫਾਈ ਕਰਨ ਤੇ ਇਹ ਨਿਕਲ ਕੇ ਆਇਆ ਕਿ ਇਹ ਜਸਵੀਰ ਕੌਰ ਤੇ ਜਸਵਿੰਦਰ ਕੌਰ ਦੋ ਲੇਡੀਜ਼ ਰਹਿੰਦੀ ਹੈ ਪਿੰਡ ਜੋਗਾਨੰਦ ਦੇ ਵਿੱਚ। ਇਹਨਾਂ ਦੀ ਕਾਫੀ ਸਮੇਂ ਤੋਂ ਆਪਸ ਦੇ ਵਿੱਚ ਤਕਰਾਰਬਾਜ਼ੀ ਚੱਲ ਰਹੀ ਤੇ ਪਹਿਲਾਂ ਵੀ ਕਾਫੀ ਵਾਰੀ ਇਹਨਾਂ ਦੀ ਆਪਸ 'ਚ ਤੂੰ ਤੂੰ ਮੈਂ ਮੈਂ ਵੀ ਹੋਈ ਹੈ ਤੇ ਛੋਟੀ ਮੋਟੀ ਲੜਾਈ ਵੀ ਹੋਈ ਹੈ। ਕੱਲ ਵੀ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਈ ਸੀਗੀ ਤੇ ਜਸਵੀਰ ਕੌਰ ਦੇ ਲੜਕੇ ਨੇ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਇਹਦੀ ਗਗਨਦੀਪ ਸਿੰਘ ਦੀ ਕੁੱਟਮਾਰ ਕੀਤੀ ਹੈ। ਸੋ ਇਸ ਦੇ ਵਿੱਚ ਅਸੀਂ ਗਗਨਦੀਪ ਸਿੰਘ ਦੇ ਬਿਆਨ ਕਲਮਬੰਦ ਕਰਕੇ ਥਾਣਾ ਕੈਂਟ ਦੇ ਵਿੱਚ ਬਣਦੀ ਕਾਰਵਾਈ ਕਰ ਰਹੇ ਹਾਂ। ਜੋ ਨਸ਼ੇ ਵਾਲੀ ਗੱਲ ਹੈਗੀ ਹੈ, ਉਹ ਫਿਲਹਾਲ ਜਿਹੜੀ ਅ, ਸਾਡੀ ਮੁੱਢਲੀ ਤਫਤੀਸ਼ ਦੇ ਵਿੱਚ ਇਦਾਂ ਦੀ ਗੱਲ ਸਾਹਮਣੇ ਕੋਈ ਵੀ ਨਹੀਂ ਆਈ, ਕਿਉਂਕਿ ਜਸਵੀਰ ਕੌਰ ਤੇ ਜਸਵਿੰਦਰ ਕੌਰ ਦੀ ਆਪਸ ਰੰਜਿਸ਼ਬਾਜੀ ਕਰਕੇ ਹੀ ਜਿਹੜੀ ਹੈ ਜਸਵੀਰ ਕੌਰ ਦੇ ਲੜਕਿਆਂ ਨੇ ਇਹਦੀ ਕੁੱਟਮਾਰ ਕੀਤੀ ਹੈ।
ਸਰ, ਕੋਈ ਵੀਡੀਓ ਕਲੇਮ ਕਰ ਰਿਹਾ, ਉਹਦੇ ਵਿੱਚ ਉਹ ਨਸ਼ੇ ਦੀਆਂ ਗੋਲੀਆਂ ਜਾਂ ਪੈਕਟ ਨਜ਼ਰ ਆ ਰਿਹਾ ਹੈ, ਕਹਿ ਰਿਹਾ ਕਿ ਇਹ ਵੇਚਦੇ ਆ ਪਿੰਡ 'ਚੋਂ, ਵੈਰੀਫਾਈ ਕਰ ਲਓ।
ਆ ਦੇਖੋ, ਜਿਹੜੀ ਮੈਂ ਪਹਿਲਾਂ ਵੀ ਦੱਸਿਆ ਕਿ ਜਿਹੜੀ ਜਸਵੀਰ ਕੌਰ ਹੈ ਤੇ ਜਸਵਿੰਦਰ ਕੌਰ ਹੈ, ਇਹ ਆਪਸ ਦੇ ਵਿੱਚ ਆਂਢ ਗੁਆਂਢ ਦੇ ਵਿੱਚ ਰਹਿੰਦੇ ਆ। ਪਹਿਲਾਂ ਇਹਨਾਂ ਨੇ ਜਿਹੜਾ ਗਗਨਦੀਪ ਸਿੰਘ ਹੈਗਾ, ਇਹਨਾਂ ਨੇ ਜਿਹੜਾ ਜਸਵੀਰ ਕੌਰ ਦੇ ਲੜਕੇ ਨੂੰ ਇੱਕ ਦਿਨ ਦੇ ਵਿੱਚ ਘੇਰਿਆ ਸੀਗਾ ਤੇ ਉਹਦੇ ਨਾਲ ਇਹਨਾਂ ਦੀ ਤੂ ਤੂ ਮੈਂ ਮੈਂ ਹੋਈ ਸੀਗੀ। ਉਸੇ ਰੰਜਿਸ਼ ਦੇ ਤਹਿਤ ਹੀ ਸ਼ਾਮ ਨੂੰ ਜਿਹੜਾ ਹੈਗਾ ਜਸਵੀਰ ਕੌਰ ਦੇ ਲੜਕੇ ਨੇ ਆਪਣੇ ਅ, ਦੋਸਤਾਂ ਦੇ ਨਾਲ ਜਿਹੜੀ ਗਗਨਦੀਪ ਸਿੰਘ ਦੀ ਕੁੱਟਮਾਰ ਕੀਤੀ ਹੈ।
ਸਰ, ਉਹ ਨਸ਼ੇ ਦਾ ਕੰਮ ਕਰਦੇ ਜਿਹੜੇ ਲੜੇ ਆ, ਕੋਈ ਹੈ ਉਹਦੀ ਹੋਈ ਹੈ?
ਇਹਨਾਂ ਦੇ ਖਿਲਾਫ ਪਹਿਲਾਂ ਕੋਈ ਐਨਡੀਪੀਐਸ ਦਾ ਮੁਕੱਦਮਾ ਦਰਜ ਨਹੀਂ ਹੈ। ਦੋਨਾਂ ਦੇ ਖਿਲਾਫ, ਦੋਨੋਂ ਪਾਰਟੀਆਂ ਦੇ ਖਿਲਾਫ ਜਿਹੜੀ ਐਨਡੀਪੀਐਸ ਦੀ ਪਹਿਲਾਂ ਕੋਈ ਵੀ ਐਫ ਆਈ ਆਰ ਰਜਿਸਟਰ ਨਹੀਂ ਹੈ।